ਖਾਲਸਾ ਪੰਥ ਬਦਲਾ ਲਊਗਾ ਫਿਰ। ਬੁੱਚੜ ਬੇਅੰਤ ਸਿੰਘ ਆ ਗਿਆ ਸੀ, ਫਿਰ ਉਹਨੂੰ ਸੋਧਣਾ ਪਿਆ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਸਿੱਖੋ, ਜਾਂ ਤਾਂ ਓਵਰ ਕੌਨਫੀਡੈਂਸ ਹੋ ਗਏ ਤੇ ਜਾਂ ਗੁਰੂ ਦੀ ਫਤਿਹ ਦੇ ਵਿੱਚ ਤੁਹਾਨੂੰ ਕੋਈ ਗੜਬੜ ਲੱਗਦੀ ਆ। ਜੇ ਤਾਂ ਥੱਕ ਗਏ ਤਾਂ ਹੱਥ ਖੜੇ ਕਰਕੇ ਦੱਸ ਦਿਓ ਵੀ ਥੱਕ ਗਏ, ਨਹੀਂ ਫਤਿਹ ਬੁਲਾ ਕੇ ਜਾਂ ਖਹਿਰੇ ਸ਼ਹਿਰੇ ਸਾਰੇ ਭਜਾ ਦਿਓ। ਫੇਰ ਮੈਂ ਗੱਲਾਂ ਵੀ ਚਾਰ ਕਰੂੰਗਾ ਜੇ ਫਤਿਹ ਦਾ ਜਵਾਬ ਗੜਕਵਾਂ ਦੇਂਗੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਹੈ ਅਸਲੀ ਖਾਲਸੇ ਦੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਪੂਰੀ ਚਰਮ ਸੀਮਾ ਤੇ ਪਹੁੰਚ ਚੁੱਕਿਆ। ਸੰਗਰੂਰ ਸੀਟ ਦੇ ਉੱਤੇ ਸਾਰੀ ਦੁਨੀਆ ਦੇ ਸਿੱਖ ਨਿਗਾਹ ਟਿਕਾਈ ਬੈਠੇ ਨੇ। ਉਹਦਾ ਕੋਈ ਖਾਸ ਕਾਰਨ ਹੋ ਸਕਦਾ ਹੈ। ਉਹਦਾ ਖਾਸ ਕਾਰਨ ਇਹ ਹੈ ਕਿ ਸਿੱਖ ਕੌਮ ਦਾ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਇੰਡੀਅਨ ਸਟੇਟ ਦੇ ਸਾਹਮਣੇ ਫੇਰ ਹਿੱਕ ਡਾਹ ਕੇ ਖੜਾ ਹੈ। ਤਾਂ ਗੁਰੂ ਕੇ ਸਿੱਖੋ, ਸਾਰੇ ਵਰਲਡ ਦੇ ਸਿੱਖਾਂ ਦੀ ਨਿਗਾਹ ਇਸ ਸੀਟ ਤੇ ਟਿਕੀ ਹੋਈ ਹੈ। ਪੰਦਰਾਂ ਕੁ ਦਿਨ ਦਾ ਸਮਾਂ ਰਹਿ ਗਿਆ। ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇੱਕ ਤਾਂ ਯਾਰ ਓਵਰ ਕੌਨਫੀਡੈਂਸ ਨਾ ਹੋ ਜਿਓ, ਇੱਕ ਵਾਰ ਵਾਅਦਾ ਕਰਕੇ ਜਾਇਓ ਕਿ ਆਹ ਪੰਦਰਾਂ ਦਿਨ ਕੋਈ ਆਰਾਮ ਨਾਲ ਨਹੀਂ ਬੈਠੂਗਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਪੰਦਰਾਂ ਦਿਨ ਤਲਵਾੜੇ ਔਰ ਫਤਿਹਗੜ੍ਹ ਸਾਹਿਬ ਨਹੀਂ ਜਾਂਦਾ, ਸੰਗਰੂਰੇ ਰਹੂੰਗਾ।
ਸਤਿ ਸ੍ਰੀ ਅਕਾਲ।
ਜਿਹੜੇ ਜਿਹੜੇ ਪੰਦਰਾਂ ਦਿਨ ਉਸ ਪੰਥ ਨੂੰ, ਉਸ ਪੰਜਾਬ ਨੂੰ ਸਮਰਪਿਤ ਹੋ ਕੇ ਲਾਉਣਗੇ, ਉਹ ਮੇਰੇ ਜੈਕਾਰੇ ਦਾ ਜਵਾਬ ਦਿਓ। ਬਾਕੀ ਕੋਈ ਨਾ ਦਿਓ, ਫਿਰ ਕੋਈ ਅਫਸੋਸ ਨਹੀਂ ਹੋਊਗਾ। ਬੋਲੇ ਸੋ ਨਿਹਾਲ। ਜਦੋਂ ਪਿਛਲੇ ਦਿਨਾਂ ਦੇ ਵਿੱਚ ਸਿੱਖ ਕੌਮ ਦੇ ਪੰਜ ਬੱਬਰ ਸ਼ੇਰ ਯੋਧਿਆਂ ਨੂੰ ਵਿਦੇਸ਼ਾਂ ਦੇ ਵਿੱਚ ਸ਼ਹੀਦ ਕਰ ਦਿੱਤਾ, ਉਸ ਵੇਲੇ ਇੱਕੋ ਇੱਕ ਇਨਸਾਨ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਸੰਸਦ ਦੇ ਵਿੱਚ ਸਾਡੇ ਉਹਨਾਂ ਬੱਬਰ ਸ਼ੇਰ ਯੋਧਿਆਂ ਦੀ ਗੱਲ ਕੀਤੀ। ਭੇਜੇ ਆਪਾਂ ਹੋਰ ਵੀ ਬਾਰਾਂ ਸੀ, ਕਿਸੇ ਨੇ ਗੱਲ ਨਹੀਂ ਕੀਤੀ। ਅੱਜ ਤੁਸੀਂ ਕਾਂਗਰਸ ਨੂੰ ਪੁੱਛ ਲਿਓ ਕਿ ਸਾਡੇ ਉਹ ਜਿਹੜੇ ਨੌਜਵਾਨ ਸ਼ਹੀਦ ਕਰਤੇ, ਉਹਨਾਂ ਦੀ ਗੱਲ ਕਦੇ ਕੀਤੀ ਹੈ? ਕਦੇ ਅਕਾਲੀ ਦਲ ਨੂੰ ਪੁੱਛਿਓ ਕਿ ਉਹਨਾਂ ਦੀ ਗੱਲ ਤੁਸੀਂ ਕਦੇ ਕੀਤੀ ਹੈ? ਪੂਰੀ ਇੰਡੀਅਨ ਸਟੇਟ ਨੇ, ਪੂਰੀ ਪੰਜਾਬ ਸਰਕਾਰ ਨੇ, ਪੂਰੀਆਂ ਏਜੰਸੀਆਂ ਨੇ ਸੰਗਰੂਰ ਦੇ ਵਿੱਚ ਤਾਕਤ ਝੋਕੀ ਹੋਈ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿੱਤਣ ਨਹੀਂ ਦੇਣਾ। ਅਮਿਤ ਸ਼ਾਹ ਦੇ ਘਰ ਇਹ ਮੀਟਿੰਗ ਹੋ ਕੇ ਕੈਂਡੀਡੇਟ ਤੈਅ ਕੀਤੇ ਗਏ ਨੇ। ਸੁਖਪਾਲ ਸਿੰਘ ਖਹਿਰੇ ਨੂੰ ਕਾਂਗਰਸ ਵੱਲੋਂ ਕੈਂਡੀਡੇਟ ਦਿੱਤਾ ਗਿਆ ਹੈ। ਮੌਜੂਦਾ ਸਮੇਂ ਦਾ ਐਮਐਲਏ ਸੀ, ਪਹਿਲਾਂ ਤਿੰਨ ਵਾਰ ਐਮਐਲਏ ਰਿਹਾ, ਭੀਖ ਨਹੀਂ ਮੰਨੀ ਔਰ ਸਦਾ ਉਸ ਦੇ ਜ਼ਬਰ ਔਰ ਜ਼ੁਲਮ ਦੇ ਖਿਲਾਫ ਖੜਦੇ ਰਹੇ ਹਾਂ ਤੇ ਸਦਾ ਖੜਦੇ ਰਹਾਂਗੇ। ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ ਇੰਡੀਅਨ ਸਟੇਟ ਨੂੰ ਇਸ ਸਟੇਜ ਤੋਂ ਇੱਕ ਗੱਲ ਕਹਿਣੀ ਹੈ ਕਿ ਬੰਦੇ ਦੇ ਪੁੱਤ ਬਣ ਕੇ ਜਿਹੜੇ ਸਾਡੇ ਸਿੰਘ ਸ਼ਹੀਦ ਕੀਤੇ ਨੇ, ਉਹਨਾਂ ਦਾ ਇਨਸਾਫ ਦੇ ਦਿਓ, ਨਹੀਂ ਤਾਂ ਫੇਰ ਦਸਮ ਪਾਤਸ਼ਾਹ ਸਾਨੂੰ ਕਹਿ ਕੇ ਗਏ ਨੇ, ਚੂਕੇ ਰਾਜ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨੇ ਬਾ ਸ਼ਮਸ਼ੀਰ ਦਸਤ, ਖਾਲਸਾ ਪੰਥ ਬਦਲਾ ਲਊਗਾ। ਫਿਰ ਮਤ ਸਮਝੇ ਕਿ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਕੇ ਕੋਈ ਆਪਣੇ ਘੁਰਨਿਆਂ 'ਚ ਵੜ ਜੂਗਾ, ਲੇਕਿਨ ਗੁਰੂ ਕੇ ਸਿੱਖੋ, ਅੱਜ ਸਿਆਸੀ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਹੋਣਾ ਪੈਣਾ ਹੈ। ਅੱਜ ਕੌਮ ਦਾ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਰਾਜਨੀਤਿਕ ਖੇਤਰ ਵਿੱਚ ਪੰਥ ਦੀ ਔਰ ਪੰਜਾਬ ਦੀ ਗੱਲ ਕਰਨ ਵਾਲਾ ਇੱਕੋ ਇੱਕ ਯੋਧਾ ਹੈ। ਇਹਦੀ ਅਗਵਾਈ ਹੇਠ ਸਾਰਿਆਂ ਨੂੰ ਨਿੱਜ ਛੱਡ ਕੇ ਇਕੱਠੇ ਹੋਣਾ ਪੈਣਾ ਹੈ। ਇਹ ਗੱਲ ਛੱਡਣੀ ਪੈਣੀ ਹੈ ਕਿ ਆਂਡੇ ਕਿਤੇ ਤੇ ਕੁਰਕਰ ਕਿਤੇ। ਪੰਥ ਨੂੰ ਔਰ ਪੰਜਾਬ ਨੂੰ ਸਮਰਪਿਤ ਹੋ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਦੇਣਾ ਪੈਣਾ ਹੈ। ਦੀਪ ਸਿੱਧੂ ਔਰ ਅਸੀਂ ਜੇ ਚਾਹੁੰਦੇ ਇੱਕ ਸਿਆਸੀ ਧਿਰ ਖੜੀ ਕਰ ਸਕਦੇ ਸੀ, ਲੇਕਿਨ ਅਸੀਂ ਨਹੀਂ ਕੀਤੀ। ਉਹ ਇਸ ਕਰਕੇ ਨਹੀਂ ਕੀਤੀ ਕਿ ਦੀਪ ਸਿੱਧੂ ਔਰ ਅਸੀਂ ਇਹ ਸਲਾਹ ਕੀਤੀ ਕਿ ਜੇ ਰਾਜਨੀਤਿਕ ਖੇਤਰ ਦੇ ਵਿੱਚ ਤਕੜੇ ਹੋਣਾ, ਪੰਥ ਦੀ ਔਰ ਪੰਜਾਬ ਦੀ ਗੱਲ ਕਰਨੀ ਹੈ, ਤਾਂ ਸਿਮਰਨਜੀਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰਨੇ ਪੈਣੇ ਨੇ। ਤਾਂ ਅਮਰਗੜ੍ਹ ਦੀ ਚੋਣ ਦੇ ਵਿੱਚ ਦੀਪ ਸਿੱਧੂ ਨੇ ਦਿਨ ਰਾਤ ਇੱਕ ਕੀਤਾ ਸੀ। ਅਸੀਂ ਵੀ ਜਦੋਂ ਵੀ ਕਿਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਚੋਣ ਲੜਦੇ ਨੇ, ਬਗੈਰ ਕਿਸੇ ਸ਼ਰਤ ਤੇ ਜਿੰਨੇ ਜੋਗੇ ਹੈਗੇ ਆ ਹਾਜ਼ਰ ਹੈ। ਇਸ ਵਾਸਤੇ ਸਾਰੀ ਦੁਨੀਆ ਦੇ ਸਿੱਖਾਂ ਦੀ ਨਿਗਾਹ ਤੁਹਾਡੇ ਤੇ ਟਿਕੀ ਹੋਈ ਹੈ। ਮੁਕਾਬਲਾ ਹਿੰਦ ਤੇ ਪੰਜਾਬ ਦਾ ਹੋ ਰਿਹਾ। ਫੈਸਲਾ ਤੁਸੀਂ ਕਰ ਲਿਓ ਗੁਰੂ ਕੇ ਸਿੱਖੋ, ਦਿੱਲੀ ਦੇ ਦਲਾਲ ਬਣਨਾ ਜਾਂ ਦਸਮ ਪਾਤਸ਼ਾਹ ਦੇ ਪੁੱਤਰ ਬਣਨਾ। ਅਸੀਂ ਤਾਂ ਤਿਰਾਸੀ ਦੇ ਫੈਸਲਾ ਕਰੀ ਫਿਰਦੇ ਆਂ। ਜਦੋਂ ਸੰਤ ਜਰਨੈਲ ਸਿੰਘ ਉਹਨਾਂ ਨੂੰ ਮਿਲੇ ਸੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜਾ ਮਿਸ਼ਨ ਸੰਤ ਜਰਨੈਲ ਸਿੰਘ ਹੋਣੀ ਸਾਨੂੰ ਦੇ ਕੇ ਗਏ ਨੇ, ਉਹਦੇ ਤੇ ਚੱਲ ਰਹੇ ਹੈ। ਉਸੇ ਮਿਸ਼ਨ ਦੇ ਤਹਿਤ ਇਹ ਚੋਣਾਂ ਵੀ ਇੱਕ ਹਿੱਸਾ ਨੇ, ਕਿਉਂਕਿ ਸਿਆਸਤ ਦਾ ਪਿੜ ਜੇ ਆਪਾਂ ਖਾਲੀ ਛੱਡਦੇ ਹਾਂ ਤਾਂ ਫਿਰ ਜਿਵੇਂ ਆਪਾਂ ਬਾਨਵੇਂ ਦੇ ਵਿੱਚ ਛੱਡਤਾ ਸੀ, ਬੁੱਚੜ ਬੇਅੰਤ ਸਿੰਘ ਆ ਗਿਆ ਸੀ, ਫਿਰ ਉਹਨੂੰ ਸੋਧਣਾ ਪਿਆ। ਇਸ ਲਈ ਤਹਈਆ ਕੀਤਾ ਕਿ ਸਿਆਸਤ ਦਾ ਪਿੜ ਵੀ ਕਦੇ ਖਾਲੀ ਨਹੀਂ ਛੱਡਿਆ ਜਾਊਗਾ। ਖਾਲਸਾ ਪੰਥ ਦਾ ਨਿਸ਼ਾਨਾ ਦਸਮ ਪਾਤਸ਼ਾਹ ਦਾ ਨਿਸ਼ਾਨਾ ਹੈ, ਸਾਰੇ ਪੰਥ ਦਾ ਨਿਸ਼ਾਨਾ ਹੈ, ਸੰਤ ਜਰਨੈਲ ਸਿੰਘ ਉਹਨਾਂ ਦਾ ਨਿਸ਼ਾਨਾ ਹੈ ਕਿ ਖਾਲਸਾ ਪੰਥ ਜਿੰਨਾ ਚਿਰ ਇਸ ਧਰਤੀ ਤੇ ਖਾਲਸਾ ਰਾਜ ਦੀ ਸਥਾਪਨਾ ਨਹੀਂ ਕਰ ਦਿੰਦਾ, ਅਸੀਂ ਕਦੇ ਵੀ ਆਰਾਮ ਨਾਲ ਨਹੀਂ ਬੈਠਾਂਗੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਹਿੰਦੂ ਵੀ ਸੁਰੱਖਿਅਤ ਸੀ, ਮੁਸਲਮਾਨ ਵੀ ਸੁਰੱਖਿਅਤ ਸੀ। ਉਹ ਯਾਰੋ, ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਤਾਂ ਸ਼ੇਰੇ ਪੰਜਾਬ ਦੇ ਰਾਜ ਵਿੱਚ ਵੀ ਪੰਦਰਾਂ ਕੇ ਪਰਸੈਂਟ ਸੀ। ਊਈਂ ਨਾ ਡਰੀ ਜਾਇਓ ਕਿ ਖਾਲਸਾ ਰਾਜ ਦੀ ਗੱਲ ਕਰਨ ਵਾਲੇ ਜੇ ਸੱਤਾ ਚ ਆ ਗਏ ਪਤਾ ਨਹੀਂ ਕੀ ਕਰਨਗੇ। ਆ ਜਿਹੜਾ ਫਾਈਨਾਂਸ ਦਾ ਮਹਿਕਮਾ ਜਾਂ ਜਿਹੜੇ ਹੋਰ ਜੋੜ ਘਟਾਓ ਵਾਲੇ ਮਹਿਕਮੇ ਨੇ, ਇਹ ਨਾ ਹਿੰਦੂ ਵੀਰਾਂ ਨੇ ਚਲਾਉਣੇ ਨੇ, ਸਾਡੀ ਤਾਂ ਇਹ ਸਮਝ ਤੋਂ ਬਾਹਰ ਨੇ। ਅਸੀਂ ਤਾਂ ਬਾਰਡਰਾਂ ਤੇ ਡਟ ਜਾਂਗੇ, ਬਾਕੀ ਸਾਰਾ ਤੁਸੀਂ ਉਹ ਚਲਾਉਣਾ, ਚਾਹੇ ਮੁਸਲਮਾਨ ਭਾਈਚਾਰਾ, ਕਿਸੇ ਨੂੰ ਡਰਨ ਦੀ ਲੋੜ ਨਹੀਂ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਆਪਾਂ ਯਕੀਨੀ ਕਰਨੀ ਹੈ। ਗੁਰੂ ਕੇ ਸਿੱਖੋ, ਪੰਥ ਦੀ ਔਰ ਦਿੱਲੀ ਦੀ ਲੜਾਈ ਹੈ। ਆਹ ਪੰਦਰਾਂ ਦਿਨ ਕੋਈ ਆਰਾਮ ਨਾਲ ਨਾ ਬਹਿ ਜਿਓ। ਜਿੱਥੋਂ ਜਿੱਥੋਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਚੋਣ ਲੜ ਰਹੇ ਨੇ, ਉਹਨਾਂ ਸਾਰਿਆਂ ਦੀ ਆਪਾਂ ਡਟ ਕੇ ਸਪੋਰਟ ਕਰਨੀ ਹੈ, ਕਿਉਂਕਿ ਇੰਟਰਨੈਸ਼ਨਲ ਤੌਰ ਤੇ ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੱਧ ਪਰਸੈਂਟੇਜ ਪੈਂਦੀ ਹੈ ਵੋਟਾਂ ਦੀ, ਤਾਂ ਇੰਟਰਨੈਸ਼ਨਲ ਤੌਰ ਤੇ ਸਿੱਖਾਂ ਦਾ ਧੜਾ ਬਹੁਤ ਮਜ਼ਬੂਤ ਹੋਊਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਇੰਟਰਨੈਸ਼ਨਲ ਸਤਰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਔਰ ਇਹਨਾਂ ਦੇ ਦਲ ਦੀ ਔਰ ਆਪਣੇ ਵਿਦੇਸ਼ੀ ਸਿੱਖਾਂ ਦੀ ਜਿਵੇਂ ਤੂਤੀ ਬੋਲ ਰਹੀ ਹੈ, ਇਹ ਤੂਤੀ ਪੰਜਾਬ 'ਚ ਵੀ ਬੁਲਾ ਕੇ ਛੱਡਣੀ ਹੈ। ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਪੰਥ ਪ੍ਰਸਤ ਆਪਾਂ ਨੂੰ ਸਿਆਸਤ ਖੜੀ ਕਰਨੀ ਪੈਣੀ ਹੈ। ਉਹਦਾ ਇਹ ਮੌਕਾ ਹੈ। ਇਹ ਬਿਗਲ ਵੱਜ ਇੱਕ ਮਿੰਟ ਦੀ ਜ਼ਿਆਦਾ ਫਿਰ ਗੱਲ ਪੂਰੀ ਕਰ ਲੈਂਦੇ ਆ ਕਰੋ ਤੁਸੀਂ, ਉਹ ਟਾਈਮ ਉਸ ਹਿਸਾਬ।